ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰੋ। ਆਪ ਜੀ ਨੂੰ ਜਿਸ ਸਥਾਨ ਤੇ ਲੈ ਕੇ ਆਏ ਹਾਂ, ਸਾਹਮਣੇ ਆਪ ਜੀ ਪਹਿਲਾਂ ਦਰਸ਼ਨ ਦੀਦਾਰੇ ਪਾਓ। ਇਹ ਸਥਾਨ ਹੈ ਜੀ ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਪਿੰਡ ਖੰਨਾ ਮਾਜਰਾ। ਬੜਾ ਸੁੰਦਰ ਇੱਥੇ ਬਾਬਾ ਕਰਮ ਸਿੰਘ ਜੀ ਦੇ ਨਾਮ ਦੇ ਨਾਲ ਇਹ ਜੋ ਸਥਾਨ ਬਣਿਆ ਹੋਇਆ। ਆਪ ਜੀ ਨੂੰ ਅੰਦਰ ਵੀ ਦਰਸ਼ਨ ਕਰਾਵਾਂਗੇ। ਸੋ ਇਸ ਪਾਸੇ ਆਪ ਜੀ ਦੇਖ ਰਹੇ ਹੋ, ਸੁੰਦਰ ਨਿਸ਼ਾਨ ਸਾਹਿਬ ਜੀ ਲੱਗੇ ਹੋਏ ਆ। ਬੜਾ ਹੀ ਸੁੰਦਰ ਅਸਥਾਨ ਬਣਿਆ ਹੋਇਆ ਹੈ। ਅਸਥਾਨ ਦੇ ਨਾਲ ਨਾਲ ਜੋ ਇੱਥੇ ਡਿਸਪੈਂਸਰੀ ਅਤੇ ਸਕੂਲ ਬਣਿਆ ਹੋਇਆ ਬਾਬਾ ਕਰਮ ਸਿੰਘ ਜੀ ਦੇ ਨਾਮ ਦੇ ਨਾਲ। ਸੋ ਆਪ ਜੀ ਨੂੰ ਦਰਬਾਰ ਦੇ ਵੀ ਦਰਸ਼ਨ ਅੰਦਰ ਕਰਾਵਾਂਗੇ। ਸੋ ਆਪ ਜੀ ਦੇਖ ਰਹੇ ਹੋ ਬਾਹਰੀ ਦ੍ਰਿਸ਼। ਮੁਖਵਾਸ ਵਾਸਤੇ ਹਰ ਰੋਜ਼ ਦਾ ਜੋ ਮੁੱਖ ਵਾਕ ਹੈ ਹੁਕਮਨਾਮਾ ਸਾਹਿਬ, ਉਹਦੇ ਵਾਸਤੇ ਬੋਰਡ ਲੱਗਾ ਹੋਇਆ। ਸੋ ਅੰਦਰ ਆਪ ਜੀ ਨੂੰ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ ਜੀ। ਬੜਾ ਹੀ ਸੁੰਦਰ ਦਰਬਾਰ ਬਣਿਆ ਹੋਇਆ। ਵੱਧ ਤੋਂ ਵੱਧ ਲਾਈਵ ਜੁੜ ਜਿਓ ਜੀ। ਸਤਿਗੁਰਾਂ ਦੀ ਔਰ ਗੁਰੂ ਕੇ ਪਿਆਰੇ ਸਿੰਘਾਂ ਦੀ ਅਨੇਕਾਂ ਹੀ ਤਰ੍ਹਾਂ ਦੇ ਜਿਹੜੇ ਚਿੱਤਰ ਆਪ ਜੀ ਦੇਖ ਰਹੇ ਹੋ ਲੱਗੇ ਹੋਏ ਨੇ। ਸੋ ਵੱਧ ਤੋਂ ਵੱਧ ਲਾਈਵ ਜੁੜਨ ਦੀ ਕਿਰਪਾਲਤਾ ਕਰੋ ਜੀ, ਤਾਂ ਜੋ ਆਪ ਜੀ ਨੂੰ ਇਸ ਸਥਾਨ ਦੇ ਦਰਸ਼ਨ ਦੀਦਾਰੇ ਕਰਾ ਸਕੀਏ। ਆਪ ਜੀ ਦੇਖ ਰਹੇ ਹੋ, ਸੁੰਦਰ ਅਸਥਾਨ ਬਣਿਆ ਹੋਇਆ ਹੈ।
ਸੋ ਆਪ ਜੀ ਜੋ ਇੱਧਰ ਸਥਾਨ ਦੇਖ ਰਹੇ ਹੋ, ਇੱਥੇ ਸ੍ਰੀ ਅਖੰਡ ਪਾਠ, ਸਹਿਜ ਪਾਠ, ਕੋਈ ਵੀ ਪਾਠ ਹੁੰਦਾ ਹੈ, ਸੋ ਇਸ ਪਾਸੇ ਰੱਖਿਆ ਜਾਂਦਾ ਹੈ। ਦਰਬਾਰ ਦੇ ਵਿੱਚ ਬੜਾ ਸੁੰਦਰ ਆਸਣ, ਉੱਚੇ ਆਸਣ ਤੇ ਸਤਿਗੁਰਾਂ ਦਾ ਪ੍ਰਕਾਸ਼ ਹੈ, ਜਿੱਥੇ ਪਾਠ ਦੀ ਸੇਵਾ ਚੱਲ ਰਹੀ ਹੈ। ਆਪ ਜੀ ਦੇਖ ਰਹੇ ਹੋ, ਬੜਾ ਸੁੰਦਰ ਚੰਦੋਆ ਸਾਹਿਬ ਲਾ ਕੇ ਉੱਚੇ ਸਥਾਨ ਤੇ ਪ੍ਰਕਾਸ਼ ਹੈ। ਆਪ ਜੀ ਦੇਖ ਰਹੇ ਹੋ, ਕੀਰਤਨ ਵਾਸਤੇ ਬੜੀ ਸੁੰਦਰ ਸਟੇਜ ਬਣੀ ਹੋਈ ਹੈ ਔਰ ਇਸ ਪਾਸੇ ਸਤਿਗੁਰਾਂ ਦਾ ਸੁਖਾਸਨ ਸਥਾਨ, ਸੱਚਖੰਡ ਵਸੈ ਨਿਰੰਕਾਰ। ਆਪ ਜੀ ਨੂੰ ਦਰਸ਼ਨ ਦੀਦਾਰੇ ਪਾਵਾਂਗੇ। ਬੜਾ ਸੁੰਦਰ ਸਤਿਗੁਰਾਂ ਦਾ ਸੁਖਾਸਨ ਸਥਾਨ ਆਪ ਜੀ ਦੇਖ ਰਹੇ ਹੋ। ਬਹੁਤ ਵਧੀਆ ਤਰੀਕੇ ਦੇ ਨਾਲ ਸਿੰਘ ਸਾਹਿਬ ਜੀ ਨੇ ਸੇਵਾ ਸੰਭਾਲ ਸੁਖਾਸਨ ਸਥਾਨ ਦੀ ਕੀਤੀ ਹੋਈ ਹੈ। ਸੋ ਵੱਧ ਤੋਂ ਵੱਧ ਲਾਈਵ ਜੁੜੇ ਰਹੋ, ਦੇਸਾਂ ਵਿਦੇਸ਼ਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ। ਬੜਾ ਸੁੰਦਰ ਚੰਦੋਆ ਸਾਹਿਬ ਲੱਗਾ ਹੋਇਆ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਆਪ ਜੀ ਨੂੰ ਦਰਬਾਰ ਦੇ ਵਿੱਚ ਲੈ ਕੇ ਚੱਲਦੇ ਹਾਂ। ਸੋ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਹੋਇਆਂ ਦੋਨੋਂ ਤਰਫ ਸੱਚਖੰਡ ਦੇ ਗਰਿੱਲਾਂ ਵੀ ਲਾਈ ਹੋਈਆਂ ਨੇ, ਤਾਂ ਕਿ ਸਿਕਿਉਰਿਟੀ ਦਾ ਵਧੀਆ ਪ੍ਰਬੰਧ ਰਹਿ ਸਕੇ ਇੱਥੇ। ਆਪ ਜੀ ਦਰਬਾਰ ਦੇ ਵੀ ਦਰਸ਼ਨ ਪਾ ਰਹੇ ਹੋ। ਬੜੇ ਸੁੰਦਰ ਸਤਿਗੁਰਾਂ ਦੇ ਤੇ ਇਤਿਹਾਸਿਕ ਪੋਜ ਪੂਰੇ ਦਰਬਾਰ ਵਿੱਚ ਲੱਗੇ ਹੋਏ ਨੇ, ਜੋ ਇਤਿਹਾਸ ਤੋਂ ਸਾਨੂੰ ਜਾਣੂ ਕਰਾਉਂਦੇ ਨੇ।
ਚਲੋ। ਸੋ ਇਸ ਸਥਾਨ ਤੇ ਜੋ ਡਿਸਪੈਂਸਰੀ ਬਣੀ ਹੋਈ ਹੈ, ਉਧਰ ਦਾ ਵੀ ਵਿਊ ਆਪ ਜੀ ਨੂੰ ਦਿਖਾਵਾਂਗੇ ਥੋੜ੍ਹਾ ਜਿਹਾ। ਸੋ ਇੱਥੇ ਜੋ ਡਿਸਪੈਂਸਰੀ ਹੈ, ਉੱਥੇ ਹਰ ਇੱਕ ਤਰ੍ਹਾਂ ਦੀ ਦਵਾਈ ਜਿਹੜੀ ਹੈ ਉਹ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ, ਫ੍ਰੀ ਸੇਵਾ ਉਹ ਕੀਤੀ ਜਾਂਦੀ ਹੈ। ਸੋ ਆਪ ਜੀ ਨੂੰ ਲਾਈਵ ਦਿਖਾਉਣ ਤੋਂ ਬਾਅਦ ਇੱਥੇ ਜੋ ਸਿੰਘ ਸਾਹਿਬ ਨੇ, ਸੋ ਭਾਈ ਗੁਲਜ਼ਾਰ ਸਿੰਘ ਜੀ, ਉਹਨਾਂ ਨਾਲ ਵੀ ਫਤਿਹ ਦੀ ਸਾਂਝ ਕਰਾਂਗੇ। ਸੋ ਲਾਈਵ ਜੁੜੇ ਰਹੋ ਜੀ। ਬਾਹਰ ਤੋਂ ਵੀ ਦਰਬਾਰ ਦਾ ਦੇਖ ਸਕਦੇ ਹੋ। ਵੀਰ ਕੌਰ ਜੀ ਲਾਈਵ ਜੁੜ ਰਹੇ ਨੇ, ਆਪ ਜੀ ਦਾ ਸਵਾਗਤ ਹੈ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਬਾ ਮੱਖਣ ਸਿੰਘ ਜੀ, ਸੋ ਆਪ ਜੀ ਦੇਖ ਰਹੇ ਹੋ ਡਿਸਪੈਂਸਰੀ ਹੈ ਜੀ।
ਇੱਕ ਸਵੇਰੇ ਖਾਇਆ ਕਰੋ, ਅੱਧੀ ਸ਼ਾਮ ਨੂੰ ਖਾਇਆ ਕਰੋ। ਹਾਂ, ਇੱਕ ਸਵੇਰੇ।
ਸੰਤ ਬਾਬਾ ਮੰਜਾ ਸਿੰਘ ਜੀ, ਬਾਬਾ ਰੋਸ਼ਨ ਸਿੰਘ ਜੀ, ਆਪ ਜੀ ਡਿਸਪੈਂਸਰੀ ਦਾ ਵੀ ਵਿਊ ਦੇਖ ਰਹੇ ਹੋ ਜੀ। ਸੋ ਲਾਈਵ ਦੇ ਵਿੱਚ ਆਪਾਂ ਜੁੜ ਰਹੇ ਹਾਂ ਜੀ, ਦੇਸਾਂ ਵਿਦੇਸਾਂ ਤੱਕ ਇਹ ਲਾਈਵ ਜਾ ਰਿਹਾ ਜੀ। ਸੋ ਡਾਕਟਰ ਸਾਹਿਬ ਬੈਠੇ ਨੇ, ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਫਤਿਹ ਜੀ।
ਕਿੰਨੇ ਕੁ ਪੇਸ਼ੈਂਟ ਇੱਥੇ ਆਉਂਦੇ ਆ ਜੀ?
ਪੇਸ਼ੈਂਟ 100 ਦੀ ਓਪੀਡੀ ਹੋ ਜਾਂਦੀ ਹੈ ਫਿਲਹਾਲ। ਹਾਂਜੀ, 100 ਤੋਂ ਉੱਪਰ ਹੀ ਪਹੁੰਚ ਜਾਂਦੀ ਹੈ।
ਬਿਲਕੁਲ ਫ੍ਰੀ ਸੇਵਾ ਚੱਲ ਰਹੀ ਹੈ?
ਫ੍ਰੀ ਸੇਵਾ ਜੀ, ਫ੍ਰੀ ਸੇਵਾ।
ਬਹੁਤ ਵਧੀਆ। ਆਪਣਾ ਨਾਮ ਜੀ?
ਵਿਕਰਮ ਰਾਣਾ।
ਆਪਣਾ ਨੰਬਰ ਦੱਸ ਦਿਓ ਜੀ।
8360935823।
ਸੋ ਧੰਨਵਾਦ ਜੀ ਆਪ ਜੀ ਦਾ। ਸੋ ਆਪ ਜੀ ਨੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ। ਸੋ ਇੱਥੇ ਸੰਗਤਾਂ ਆਉਂਦੀਆਂ ਨੇ, ਸੋ ਫ੍ਰੀ ਆਫ ਕੋਸਟ ਇੱਥੇ ਇਲਾਜ ਹੁੰਦਾ ਹੈ। ਬੜਾ ਸੁੰਦਰ ਸਥਾਨ ਬਣਿਆ ਹੋਇਆ। ਇਸ ਪਾਸੇ ਆਪ ਜੀ ਦੇਖ ਸਕਦੇ ਹੋ ਡਿਸਪੈਂਸਰੀ ਦਾ ਜੋ ਮਰੀਜ਼ਾਂ ਦਾ ਇਲਾਜ ਜਾਂ ਮੈਡੀਸਨ ਇੱਥੇ ਆਪ ਜੀ ਦੇਖ ਰਹੇ ਹੋ। ਸੋ ਬੜਾ ਸੁੰਦਰ ਇੱਥੇ ਮਰੀਜ਼ਾਂ ਦਾ ਜੋ ਇਲਾਜ ਕੀਤਾ ਜਾਂਦਾ ਹੈ ਜੀ। ਸੋ ਵੱਧ ਤੋਂ ਵੱਧ ਲਾਈਵ ਜੁੜੇ ਰਹੋ ਜੀ। ਆਪ ਜੀ ਨੇ ਡਿਸਪੈਂਸਰੀ ਦਾ ਵੀ ਵਿਊ ਦੇਖਿਆ ਜੀ। ਸੋ ਬਹੁਤ ਵਧੀਆ ਜਿੱਥੇ ਸੁੰਦਰ ਅਸਥਾਨ ਬਣਿਆ ਹੋਇਆ ਹੈ। ਸੋ ਬਾਬਾ ਕਲਿਆਣ ਸਿੰਘ ਜੀ ਮਹਾਂਪੁਰਸ਼ ਖਾਲਸਾ ਜੀ ਇਹ ਜੁੜ ਗਏ ਨੇ ਆਪਣੇ ਨਾਲ ਮੋਰ ਪਲਾਟ ਪਿਹੋਵੇ ਤੇ। ਸੋ ਆਪ ਜੀ ਦਾ ਸਵਾਗਤ ਹੈ ਬਾਬਾ ਜੀ। ਅੱਜ ਆਪਾਂ ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਪਿੰਡ ਖੰਨਾ ਮਾਜਰਾ ਤੋਂ ਲਾਈਵ ਹੋ ਰਹੇ ਹਾਂ ਜੀ। ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਆਪ ਜੀ ਨੂੰ ਲਾਈਵ ਦਿਖਾ ਰਹੇ ਹਾਂ ਜੀ।
ਲੰਗਰ ਹਾਲ ਸਾਹਮਣੇ ਵੈਸੇ ਲੋਕ ਬਾਹਰੋਂ ਦਿਖਾ।
ਹਾਂ, ਉਹ ਦਿਖਾ। ਸੋ ਕੋਈ ਗੱਲ ਨਹੀਂ। ਸੋ ਇਸ ਸਥਾਨ ਤੇ ਜਿੱਥੇ ਆਪ ਜੀ ਨੇ ਡਿਸਪੈਂਸਰੀ ਦੇ ਅੰਦਰ ਦਰਸ਼ਨ ਕੀਤੇ ਤੇ ਉੱਥੇ ਮਰੀਜ਼ਾਂ ਦਾ ਬੜਾ ਫ੍ਰੀ ਦੇ ਵਿੱਚ ਇਲਾਜ ਚੱਲ ਰਿਹਾ। ਸੋ ਇਸ ਪਾਸੇ ਸਕੂਲ ਦਾ ਜੋ ਬਿਲਡਿੰਗ ਹੈ, ਸਕੂਲ ਵੀ ਹੈਗਾ। ਅੱਗੇ ਆਪ ਜੀ ਦੇਖ ਰਹੇ ਹੋ ਲੰਗਰ ਹਾਲ ਬਣਿਆ ਹੋਇਆ। ਸੋ ਇਸ ਪਾਸੇ ਜੋ ਇੱਥੇ ਸਿੰਘ ਸਾਹਿਬ ਜੀ ਨੇ, ਪਾਠੀ ਸਿੰਘ ਨੇ, ਸੋ ਉਹਨਾਂ ਵਾਸਤੇ ਰਿਹਾਇਸ਼ ਬਣੀ ਹੋਈ ਹੈ। ਸੋ ਬਹੁਤ ਵਧੀਆ ਪ੍ਰਬੰਧ ਇੱਥੇ ਕੀਤਾ ਹੋਇਆ ਜੀ। ਧੰਨਵਾਦ ਹੈ ਉਹਨਾਂ ਪਰਿਵਾਰਾਂ ਦਾ ਜੋ ਇੱਥੇ ਸੇਵਾ ਸੰਭਾਲ ਕਰਾ ਰਹੇ ਨੇ ਜੀ। ਸੋ ਆਪ ਜੀ ਦੇਖ ਸਕਦੇ ਹੋ ਲੰਗਰ ਹਾਲ ਬਣਿਆ ਹੋਇਆ ਜੀ। ਬਹੁਤ ਸੁੰਦਰ ਇਮਾਰਤਾਂ ਇੱਥੇ ਬਣੀਆਂ ਹੋਈਆਂ। ਕਾਫੀ ਵੱਡੇ ਏਰੀਏ ਦੇ ਵਿੱਚ ਜਿੱਥੇ ਲੰਗਰ ਹਾਲ ਹੈ, ਉੱਥੇ ਇਮਾਰਤਾਂ ਦੇ ਕੰਮ ਜਿਹੜੇ ਨੇ ਅਜੇ ਵੀ ਚੱਲ ਰਹੇ ਨੇ। ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਕੇ ਸਹਿਯੋਗ ਵੀ ਕਰਨ। ਸੋ ਪੂਰਨਮਾਸ਼ੀ ਤੇ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਸੋ ਆਪ ਜੀ ਨੇ ਡਿਸਪੈਂਸਰੀ ਦਾ ਵੀ ਮੁਆਇਨਾ ਕੀਤਾ, ਆਪ ਜੀ ਨੇ ਡਿਸਪੈਂਸਰੀ ਦੇ ਵੀ ਦਰਸ਼ਨ ਪਾਏ। ਕੋਈ ਵੀ ਵੀਰ ਇੱਥੇ ਪਹੁੰਚ ਕੇ ਬਿਲਕੁਲ ਫ੍ਰੀ ਇਲਾਜ ਕਰਾ ਸਕਦਾ ਹੈ। ਸੋ ਡੇਰੇ ਦੇ ਵੀ ਆਪ ਜੀ ਨੇ ਦਰਸ਼ਨ ਕੀਤੇ ਨੇ। ਸੋ ਆਪੋ ਆਪਣੇ ਵਿਚਾਰ ਜ਼ਰੂਰ ਦੱਸਿਓ। ਹੁਣ ਇੱਥੇ ਜਿਹੜੇ ਗ੍ਰੰਥੀ ਸਿੰਘ ਨੇ ਭਾਈ ਗੁਲਜ਼ਾਰ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਫਤਿਹ ਸਾਂਝ ਪਾਵਾਂਗੇ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕਿੰਨਾ ਕੁ ਸਮਾਂ ਹੋ ਗਿਆ ਆਪ ਜੀ ਨੂੰ ਇੱਥੇ ਸੇਵਾ ਸੰਭਾਲ ਕਰਾਉਂਦਿਆਂ ਹੋਇਆਂ?
ਮੈਨੂੰ ਵਾਹਿਗੁਰੂ ਜੀ ਅਜੇ 4-5 ਮਹੀਨੇ ਹੋਏ ਨੇ ਉਰੇ।
ਜੀ।
ਤੇ ਜਿਹੜੇ
ਤੇ ਕਿੰਨੀ ਕੁ ਸੰਗਤ ਸ਼ਾਮ ਸਵੇਰੇ ਇੱਥੇ ਪਹੁੰਚ ਕਰਦੀ ਹੈ ਜੀ?
ਪਿੰਡ ਦੇ ਲਗਭਗ ਸਾਰੇ ਜਿਹੜੀ ਸੰਗਤ ਹੈ ਉਹ ਸਵੇਰੇ ਸ਼ਾਮ ਇੱਥੇ ਮੱਥਾ ਟੇਕਣ ਆਉਂਦੀ ਹੈ।
ਜੀ। ਹਾਂਜੀ।
ਹਾਂਜੀ।
ਤੇ ਕਿਹੜਾ ਕਿਹੜਾ ਦਿਹਾੜਾ ਇੱਥੇ ਵਿਸ਼ੇਸ਼ ਤੌਰ ਤੇ ਵੈਸੇ ਮਨਾਇਆ ਜਾਂਦਾ ਜੀ?
ਜ਼ਿਆਦਾ ਉਚੇਚੇ ਤੌਰ 'ਤੇ ਤਾਂ ਪੂਰਨਮਾਸ਼ੀ ਦਾ ਦਿਹਾੜਾ ਜਿਹੜਾ, ਹਾਂਜੀ, ਇੱਥੇ ਮਨਾਇਆ ਜਾਂਦਾ ਔਰ ਸੰਗਰਾਂਦ ਔਰ ਮੱਸਿਆ ਅਤੇ ਪੰਚਮੀ ਨੂੰ ਵੀ ਸੰਗਤਾਂ ਇੱਥੇ ਪਹੁੰਚਦੀਆਂ ਨੇ ਜੀ।
ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਜਾਂਦਾ। ਠੀਕ ਹੈ ਜੀ। ਪਹੁੰਚ ਕਰਦੀਆਂ ਨੇ। ਠੀਕ ਹੈ। ਇਹ ਜਿਹੜਾ ਇੱਥੇ ਸਕੂਲ ਬਣਿਆ ਹੋਇਆ, ਇਹ ਕਿਹੜੀ ਕਲਾਸ ਲੱਗਦਾ ਹੈ ਜੀ?
ਜੀ। ਇਹ ਪਲੱਸ 2 ਤੱਕ ਹੈ ਜੀ।
ਪਲੱਸ 2 ਤੱਕ ਦਾ ਹੈ।
ਹਾਂਜੀ ਹਾਂਜੀ। ਪਹਿਲਾਂ ਮਤਲਬ ਪ੍ਰਾਈਵੇਟ ਦੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਬਹੁਤ ਜ਼ਿਆਦਾ ਫੀਸਾਂ ਨੇ।
ਹਾਂਜੀ। ਜੀ।
ਇਹਨਾਂ ਨੇ ਉਸ ਹਿਸਾਬ ਨਾਲ ਅੱਧੀਆਂ ਫੀਸਾਂ ਕੀਤੀਆਂ ਹੋਈਆਂ ਕਿ ਹਾਂਜੀ, ਜਿਹੜਾ ਕੋਈ ਮਾਤੜ ਬੰਦਾ ਜਾਂ ਗਰੀਬ ਬੰਦਾ ਉਹ ਵੀ ਆਪਣਾ ਬੱਚੇ ਨੂੰ ਇੱਥੇ ਪੜ੍ਹਾ ਸਕੇ।
ਅੱਧੀ ਫੀਸਾਂ ਕੀਤੀ। ਜੀ। ਜੀ।
ਜੀ।
ਸੋ ਆਪ ਜੀ ਨੇ ਸਿੰਘ ਸਾਹਿਬ ਜੀ, ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ।
ਜੀ ਹਾਂਜੀ, ਮੇਰਾ ਨੰਬਰ 95923 35699 ਮੇਰਾ ਨੰਬਰ ਹੈ।
ਸੋ ਆਪ ਜੀ ਨੇ ਸਿੰਘ ਸਾਹਿਬ ਨਾਲ ਵੀ ਗੱਲ ਕੀਤੀ ਹੈ।
ਵਾਹਿਗੁਰੂ ਜੀ।
ਸੋ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਜਿੱਥੇ ਗੱਲ ਭਾਈ ਸਾਹਿਬ ਕੋਲ ਵੀ ਸਰਵਣ ਕੀਤੀ ਕਿ ਜਿਹੜਾ ਇੱਥੇ ਸਕੂਲ ਬਣਿਆ ਹੋਇਆ, ਸੋ ਕੋਈ ਐਸਾ ਵੀ ਪਰਿਵਾਰ ਹੈ ਜਿਹੜੇ ਅਜੋਕੇ ਦੌਰ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੈ, ਸਕੂਲਾਂ ਦੀ ਫੀਸਾਂ ਬਹੁਤ ਜ਼ਿਆਦਾ ਨੇ, ਸੋ ਕੋਈ ਵੀ ਐਸਾ ਵੀਰ ਹੈਗਾ ਜਿਹੜਾ ਆਪਣੇ ਬੱਚੇ ਨੂੰ ਪੜ੍ਹਾਉਣਾ ਚਾਹੁੰਦਾ ਹੋਵੇ, ਉਹਨਾਂ ਕੋਲੇ ਅੱਧੀ ਫੀਸ ਲੈ ਕੇ ਵੀ ਬੱਚੇ ਨੂੰ ਜਿਹੜੀ ਪੜ੍ਹਾਈ ਹੈ ਉਹ ਕਰਵਾਉਂਦੇ ਨੇ। ਬਹੁਤ ਵੱਡਾ ਸ਼ਲਾਘਾਯੋਗ। ਮੈਂ ਤੇ ਲਾਈਵ ਦੇ ਮਾਧਿਅਮ ਰਾਹੀਂ ਸੋ ਬੇਨਤੀ ਕਰਾਂਗਾ ਆਪਣੀ ਜੋ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ ਉਹਨਾਂ ਨੂੰ ਵੀ, ਉਹਨਾਂ ਤੱਕ ਵੀ ਕੋਈ ਵੀਰ ਜਿਹੜਾ ਉਹਨਾਂ ਦੇ ਗਰੁੱਪ ਵਿੱਚ ਜੁੜਿਆ ਹੋਇਆ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੇ ਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਲੋੜ ਹੈ ਖਾਸ ਕਰ ਜਿਹੜੇ ਪਾਠੀ ਸਿੰਘ ਪ੍ਰਚਾਰਕ ਨੇ, ਗ੍ਰੰਥੀ ਨੇ, ਭਾਵੇਂ ਰਾਗੀ ਸਿੰਘ ਨੇ, ਉਹਨਾਂ ਦੇ ਜਿਹੜੇ ਬੱਚੇ ਨੇ, ਖਾਸ ਕਰ ਜ਼ਿਲ੍ਹੇ ਦੇ ਵਿੱਚ ਇੱਕ ਜਾਂ ਦੋ, ਵੱਧ ਤੋਂ ਵੱਧ ਜਿੰਨੇ ਵੀ ਹੋ ਜਾਣ ਵਧੀਆ ਗੱਲ ਹੈ। ਕਮ ਤੋਂ ਕਮ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਤੇ ਐਸਾ ਹੋਵੇ ਜਿਹਦੇ ਵਿੱਚ ਪ੍ਰਚਾਰਕ ਜਿਹੜੇ ਨੇ ਗੁਰੂ ਘਰ ਦੇ, ਉਹਨਾਂ ਦੇ ਬੱਚਿਆਂ ਨੂੰ ਫ੍ਰੀ ਆਫ ਕੋਸਟ ਪੜ੍ਹਾਇਆ ਜਾਵੇ, ਕਿਉਂਕਿ ਉਹਨਾਂ ਨੂੰ ਇਨਕਮ ਜਿਹੜੀ ਹੈ ਬਹੁਤ ਘੱਟ ਹੈ। ਤੇ ਅੱਜ ਆਪਾਂ ਦੇਖਦੇ ਹਾਂ ਸਕੂਲਾਂ ਦੀ ਜਿਹੜੀ ਪੜ੍ਹਾਈ ਹੈ ਬਹੁਤ ਮਹਿੰਗੇ ਪੱਧਰ ਤੇ ਚਲੀ ਗਈ ਹੈ। ਸੋ ਜਿੱਥੇ ਇਸ ਸਥਾਨ ਤੇ ਆਪਾਂ ਪੁਰਾਤਨ ਭਾਈ ਕਨ੍ਹਈਆ ਜੀ ਦਾ ਇਤਿਹਾਸ ਪੜ੍ਹਦੇ ਹਾਂ, ਮਲਮ ਪੱਟੀ ਕੀਤੀ ਉਹਨਾਂ ਨੇ, ਉਹੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ। ਫ੍ਰੀ ਜਿਹੜੀ ਹੈ ਰੋਗੀਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ। ਸੋ ਜ਼ਰੂਰਤਮੰਦਾਂ ਦਾ ਫ੍ਰੀ ਇੱਥੇ ਇਲਾਜ ਹੋ ਰਿਹਾ ਹੈ। ਸੋ ਬੱਚਿਆਂ ਨੂੰ ਵਧੀਆ ਸਿੱਖਿਆ ਮਿਲ ਸਕੇ, ਚੰਗੀ ਸਿੱਖਿਆ ਵਾਸਤੇ ਸੋ ਇੱਥੇ ਵਧੀਆ ਪੜ੍ਹਾਈ ਵਾਸਤੇ ਵੀ ਪ੍ਰਬੰਧ ਹੈ। ਪਲੱਸ 2 ਤੱਕ ਦਾ ਇੱਥੇ ਜਿਹੜਾ ਸਕੂਲ ਹੈ, ਕੋਈ ਵੀ ਇੱਥੇ ਗਰੀਬ ਪਰਿਵਾਰ ਜਿਹੜਾ ਆਪਣੇ ਬੱਚੇ ਨੂੰ ਅੱਧੀ ਫੀਸ ਤੇ ਵੀ ਪੜ੍ਹਾ ਸਕਦਾ ਹੈ। ਬਹੁਤ ਵਧੀਆ ਉਪਰਾਲਾ ਹੈ। ਇਹੀ ਚੀਜ਼ਾਂ ਸਾਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਲੋੜ ਹੈ। ਵੱਧ ਤੋਂ ਵੱਧ ਇਸ ਚੀਜ਼ ਨੂੰ ਸ਼ੇਅਰ ਕਰ ਦਿਓ ਤਾਂ ਜੋ ਇੱਥੇ ਆ ਕੇ ਹਰ ਕੋਈ ਲਾਭ ਲੈ ਸਕੇ। ਜਿੱਥੇ ਉਹ ਆਪਣੀ ਬਿਮਾਰੀ ਤੋਂ ਨਿਜਾਤ ਪਾ ਸਕਦਾ ਹੈ, ਉੱਥੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਵੀ ਦੇ ਸਕਦਾ ਹੈ। ਇਹੀ ਸਾਡੇ ਕੋਲ ਸਭ ਤੋਂ ਵੱਡੀ ਇਸ ਦੇਸ਼ ਦੇ ਵਿੱਚ ਕਮਜ਼ੋਰੀ ਹੈ ਕਿ ਹਰ ਇੱਕ ਬੰਦਾ ਜਿਹੜਾ ਹੈ ਸਭ ਤੋਂ ਪਹਿਲਾਂ ਬੱਚਿਆਂ ਦੀ ਪੜ੍ਹਾਈ, ਦੂਜਾ ਜਿਹੜਾ ਸਾਡਾ ਸਵਾਸਥ, ਇਹ ਦੋ ਹੀ ਚੀਜ਼ਾਂ ਬਹੁਤ ਮਹਿੰਗੀਆਂ ਨੇ ਇਸ ਦੇਸ਼ ਦੇ ਵਿੱਚ। ਸੋ ਇਹੀ ਦੋਏ ਚੀਜ਼ਾਂ ਇਸ ਸਥਾਨ ਤੇ ਆਪ ਜੀ ਦੇਖ ਰਹੇ ਹੋ ਕਿ ਫ੍ਰੀ ਨੇ। ਜਿੱਥੇ ਪੜ੍ਹਾਈ ਦਾ ਅੱਧਾ ਖਰਚਾ ਹੈ, ਉੱਥੇ ਇਲਾਜ ਬਿਲਕੁਲ ਫ੍ਰੀ ਹੈ। ਆਪ ਜੀ ਨੇ ਦੇਖਿਆ ਕਿੰਨੇ ਮਰੀਜ਼ ਉੱਥੇ ਬੈਠੇ ਸੀ, ਡਾਕਟਰ ਸਾਹਿਬਾਨ ਦੇ ਨਾਲ ਵੀ ਗੱਲ ਕੀਤੀ ਹੈ।
ਸੋ ਕੋਈ ਵੀ ਵੀਰ ਇੱਥੇ ਪਹੁੰਚ ਕੇ ਲਾਭ ਲੈ ਸਕਦਾ ਹੈ। ਬਾਕੀ ਸੁੰਦਰ ਅਸਥਾਨ ਬਣਿਆ ਹੋਇਆ ਹੈ। ਸਿੰਘ ਸਾਹਿਬ ਜੀ ਨੇ ਆਪਣਾ ਨੰਬਰ ਵੀ ਦਿੱਤਾ ਹੈ, ਕੋਈ ਵਿਚਾਰ ਕਰਨੀ ਹੋਏ ਆਪ ਜੀ ਕੰਟੈਕਟ ਕਰ ਸਕਦੇ ਹੋ। ਸੋ ਅੱਜ ਦਾ ਲਾਈਵ ਆਪਾਂ ਜੁੜ ਰਹੇ ਸੀ ਪਿੰਡ ਖੰਨਾ ਮਾਜਰਾ, ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ, ਮੇਨ ਰੋਡ ਤੇ ਹੀ ਪੈਂਦਾ ਹੈ। ਸੋ ਆਪ ਜੀ ਕਦੇ ਵੀ ਇੱਥੇ ਪਹੁੰਚ ਕੇ ਦਰਸ਼ਨ ਦੀਦਾਰੇ ਕਰ ਸਕਦੇ ਹੋ। ਸੋ ਲਾਈਵ ਦੇ ਵਿੱਚ ਜੁੜਨ ਵਾਲੇ ਵੀਰਾਂ ਦਾ ਧੰਨਵਾਦ। ਬਾਬਾ ਕਲਿਆਣ ਸਿੰਘ ਜੀ ਖਾਲਸਾ, ਆਪ ਜੀ ਦਾ ਧੰਨਵਾਦ। ਸਾਡੇ ਭੈਣ ਜੀ ਵੀਰ ਕੌਰ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਜੋ ਵਧੀਆ ਵਧੀਆ ਕਮੈਂਟ ਕਰਕੇ ਆਪਣੇ ਵਿਚਾਰ ਦੱਸ ਰਹੇ ਨੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।